ਬੱਸ ਕਰ ਮਾਂ, ਬਹੁਤ ਹੋ ਗਿਆ। ਤੂੰ ਬਹੁਤ ਬੋਲ ਲਿਆ। ਤੈਨੂੰ ਮੈਂ ਕਦੇ ਤੋਂ ਕਹਿ ਰਹੀ ਹਾਂ ਕਿ ਉਹ ਮੇਰੀ ਘਰਵਾਲੀ ਹੈ। ਉਸ ਨੂੰ ਵਿਆਹ ਕੇ ਲੈ ਕੇ ਆਇਆਂ, ਕੋਈ ਭਜਾ ਕੇ ਨਹੀਂ ਲੈ ਕੇ ਆਇਆ। ਇੱਜ਼ਤ ਤੇ ਪੂਰੇ ਮਾਣ ਸਨਮਾਨ ਨਾਲ ਉਹ ਇਸ ਘਰ ਦੀ ਨੂੰਹ ਹੈ। ਰਾਮ, ਮੇਰੀ ਤਾਂ ਕਿਸਮਤ ਹੀ ਫੁੱਟ ਗਈ। ਕਿੰਨੇ ਸੁਪਨੇ ਵੇਖੇ ਸੀ ਮੈਂ ਆਪਣੇ ਪੁੱਤ ਦੇ ਵਿਆਹ ਲਈ। ਉਸ ਨੂੰ ਪੜ੍ਹਾ ਲਿਖਾ ਕੇ ਇੰਨਾ ਵੱਡਾ ਆਦਮੀ ਬਣਾਇਆ। ਅੱਜ ਵਧੀਆ ਪੈਸਾ ਕਮਾ ਰਿਹਾ, ਆਪਣੇ ਪੈਰਾਂ 'ਤੇ ਖੜ੍ਹਾ ਹੁੰਦੇ ਹੀ ਆਪਣੀ ਮਰਜ਼ੀ ਕਰ ਲਈ। ਲਵ ਮੈਰਿਜ ਕਰ ਰਿਹਾ, ਨਾਲ ਹੀ ਉਸ ਦਾ ਪਿਓ ਵੀ ਉਸ ਦਾ ਸਾਥ ਦੇ ਰਿਹਾ। ਮੇਰੀ ਤਾਂ ਇਸ ਘਰ ਵਿੱਚ ਕੋਈ ਕਦਰ ਹੀ ਨਹੀਂ। ਛਾਤੀ ਨੂੰ ਪਿੱਟਦੀ ਹੋਈ ਸਿੰਧੋ ਲਗਾਤਾਰ ਚੀਕ ਰਹੀ ਹੈ। ਬੱਸ ਕਰ ਛਿੰਦੋ, ਕੀ ਕਰਦੀ ਐਂ? ਵਿਆਹ ਵਾਲਾ ਘਰ ਹੈ, ਉੱਤੋਂ ਤੂੰ ਇਹੋ ਜਿਹਾ ਅਪਸ਼ਗਨ ਕਰ ਰਹੀ ਐਂ। ਛਿੰਦੋ 'ਤੇ ਗੁੱਸੇ ਹੁੰਦੇ ਉਸ ਦੇ ਘਰ ਵਾਲੇ ਨੇ ਸਤਵੀਰ ਨੇ ਕਿਹਾ। ਕੱਲਾ ਪੁੱਤ ਐ, ਉਸ ਦੇ ਵਿਆਹ ਵਿੱਚ ਤੈਨੂੰ ਖੁਸ਼ ਹੋਣਾ ਚਾਹੀਦਾ। ਰਹੀ ਗੱਲ ਮੈਰਿਜ ਦੀ ਤਾਂ ਚੰਗੀ ਗੱਲ ਐ, ਘੱਟੋ ਘੱਟ ਬੱਚੇ ਇੱਕ ਦੂਜੇ ਨੂੰ ਪਹਿਲਾਂ ਤੋਂ ਜਾਣਦੇ ਨੇ, ਸਮਝਦੇ ਹੋਏ ਨੇ। ਜਦੋਂ ਦੂਜੇ ਘਰ ਦੀ ਧੀ ਘਰ ਆਊਗੀ, ਉਸ ਨੂੰ ਵੀ ਤਾਂ ਇਸ ਘਰ ਵਿੱਚ ਐਡਜਸਟਮੈਂਟ ਹੋਣ ਵਿੱਚ ਸੁੱਖ ਹੋਊਗਾ। ਜ਼ਮਾਨਾ ਬਦਲ ਗਿਆ, ਪਰ ਤੂੰ ਆਪਣੇ ਹੀ ਪੁਰਾਣੇ ਖਿਆਲਾਂ ਨੂੰ ਲੈ ਕੇ ਬੈਠੀ ਰੋਣਾ ਪਿੱਟਣਾ ਸ਼ੁਰੂ ਕਰ ਰੱਖਿਆ। ਲਵ ਮੈਰਿਜ ਕੋਈ ਬੁਰੀ ਗੱਲ ਨਹੀਂ ਹੁੰਦੀ। ਉੱਪਰੋਂ ਬਸ ਸਭ ਤੋਂ ਵੱਡੀ ਗੱਲ ਇਹ ਹੈ ਕਿ ਤੇਰੇ ਪੁੱਤ ਨੇ ਆਪਣੀ ਹੀ ਜਾਤ ਬਰਾਦਰੀ ਦੀ ਕੁੜੀ ਨਾਲ ਵਿਆਹ ਕਰਾਉਣ ਦਾ ਫੈਸਲਾ ਕੀਤਾ। ਜੇ ਕਿਸੇ ਦੂਜੀ ਜਾਤੀ ਹੁੰਦੀ, ਉਸ ਨੂੰ ਤਾਂ ਤੈਨੂੰ ਅਪਣਾਉਣ ਵਿੱਚ ਪਤਾ ਨਹੀਂ ਕੀ ਕੁਝ ਹੁੰਦਾ ਹੋਣਾ ਸੀ। ਬੱਸ ਕਰ ਮਾਂ, ਸੱਚ ਤਾਂ ਕਹਿ ਰਹੇ ਨੇ ਪਾਪਾ, ਇਹਦੇ ਵਿੱਚ ਬੁਰਾਈ ਕੀ ਹੈ? ਤੂੰ ਪਤਾ ਨਹੀਂ ਇੰਨਾ ਰੌਲਾ ਕਿਉਂ ਪਾ ਰੱਖ। ਮਾਂ, ਜਦੋਂ ਤੂੰ ਇੱਕ ਵਾਰੀ ਪ੍ਰੀਤੋ ਨੂੰ ਮਿਲੇਂਗੀ ਨਾ, ਤੈਨੂੰ ਸਮਝ ਆ ਜਾਏਗਾ ਕਿ ਉਹ ਕਿੰਨੀ ਚੰਗੀ ਹੈ। ਜਿੱਦਾਂ ਹੀ ਬਹੂ ਦੇ ਸੁਪਨੇ ਤੂੰ ਦੇਖੇ ਨੇ ਮਾਂ, ਬਸ ਉੱਦਾਂ ਦੀ ਹੈ। ਤੈਨੂੰ ਆਪਣੇ ਪੁੱਤ ਦੀ ਖੁਸ਼ੀ ਦਾ ਕੋਈ ਧਿਆਨ ਨਹੀਂ? ਆਪਣੇ ਪੁੱਤ 'ਤੇ ਓਨਾ ਯਕੀਨ ਹੈ ਕਿ ਨਹੀਂ ਇੱਦਾਂ ਦੀ ਕੁੜੀ ਘਰ ਵਿੱਚ ਨਹੀਂ ਲੈ ਕੇ ਆਊਂਗਾ। ਆਪਣੇ ਘਰ ਵਾਲੇ ਦੇ ਪੁੱਤ ਦੀ ਗੱਲ ਸੁਣਦੇ ਹੋਏ ਸਿੱਧੋ ਛਿੰਦੋ ਚੁੱਪ ਹੋ ਗਈ। ਆਖਰ ਉਹ ਕਰ ਵੀ ਕੀ ਸਕਦੀ ਸੀ? ਸਾਰੀਆਂ ਤਿਆਰੀਆਂ ਵੀ ਤਾਂ ਹੋ ਗਈਆਂ। ਉਹਨਾਂ ਨੇ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ, ਜਿੰਨਾ ਹੱਥ ਪੈਰ ਮਾਰ ਸਕਦੀ ਸੀ ਸਭ ਕੁਝ ਕਰ ਲਿਆ, ਪਰ ਵਿਆਹ ਰੋਕ ਨਾ ਸਕੀ।
ਭਾਈ ਅਖੀਰ ਵਿੱਚ ਉਹਨਾਂ ਦੋਨਾਂ ਦਾ ਵਿਆਹ ਹੋ ਗਿਆ। ਨੂੰਹ ਦੇ ਆਉਣ ਤੋਂ ਛਿੰਦੋ ਬਿਲਕੁਲ ਵੀ ਖੁਸ਼ ਨਹੀਂ ਸੀ। ਇੱਕ ਤਾਂ ਪੁੱਤ ਨੇ ਲਵ ਮੈਰਿਜ ਕਰ ਲਈ ਸੀ, ਦੂਜਾ ਛਿੰਦੋ ਆਪਣੇ ਪੁੱਤ ਦੇ ਵਿਆਹ ਵਿੱਚ ਦਹੇਜ ਨੂੰ ਲੈ ਕੇ ਕਿੰਨੇ ਸੁਪਨੇ ਵੇਖਦੀ ਸੀ। ਉਸ ਦੇ ਮੁਤਾਬਕ ਦਹੇਜ ਵੀ ਨਹੀਂ ਮਿਲਿਆ ਸੀ, ਕਿਉਂਕਿ ਕੁੜੀ ਦੇ ਮਾਂ-ਪਿਓ ਨੇ ਪਹਿਲਾਂ ਹੀ ਦਹੇਜ ਲਈ ਮਨ੍ਹਾ ਕਰ ਦਿੱਤਾ ਸੀ। ਵਿਆਹ ਵਿੱਚ ਸੁਰੇਸ਼ ਦੀ ਮਾਂ ਵੀ ਆਈ, ਭੂਆ ਵੀ ਆਈ ਸੀ। ਭੂਆ ਵੀ ਉਸਦੇ ਵਿਆਹ ਤੋਂ ਖਿਲਾਫ਼ ਸੀ, ਖੁਸ਼ ਨਹੀਂ ਸੀ, ਕਿਉਂਕਿ ਉਸਦਾ ਉਹ ਉਸਦਾ ਰਿਸ਼ਤਾ ਕਰਾਉਣਾ ਚਾਹੁੰਦੀ ਸੀ, ਜਿਹੜਾ ਕਿ ਨਹੀਂ ਹੋ ਸਕਿਆ। ਜਿਸ ਲਈ ਉਸ ਨੇ ਆਪਣੇ ਬਹੁਤ ਪਹਿ ਬਹੁਤ ਪਹਿਲਾਂ ਤੋਂ ਹੀ ਛਿੰਦੋ ਨਾਲ ਗੱਲ ਕਰ ਰੱਖੀ ਸੀ, ਜਿੱਥੋਂ ਛਿੰਦੋ ਨੂੰ ਮਨ ਮਰਜ਼ੀ ਦਾ ਦਹੇਜ ਮਿਲਦਾ ਸੀ। ਪਰ ਅਚਾਨਕ ਹੀ ਤਾਂ ਦੋਸਤ ਦੇ ਪੁੱਤ ਨੇ ਛਿੰਦੋ ਨੂੰ ਪ੍ਰੀਤੋ ਬਾਰੇ ਦੱਸਿਆ ਤਾਂ ਛਿੰਦੋ ਦੇ ਸੁਪਨੇ ਦਾ ਟੁੱਟ ਕੇ ਸੁਆਹ ਹੋ ਗਏ ਸੀ। ਇੱਧਰ ਜਦੋਂ ਸੁਰੇਸ਼ ਆਪਣੀ ਨਵੀਂ ਘਰਵਾਲੀ ਪ੍ਰੀਤੋ ਨੂੰ ਲੈ ਕੇ ਘਰ ਵਿੱਚ ਆਇਆ, ਪ੍ਰਵੇਸ਼ ਕਰ ਰਿਹਾ ਸੀ ਤਾਂ ਉਸਦੀ ਭੂਆ ਉਸਦੀ ਮਾਂ ਨੂੰ ਇੱਕ ਕੂੰਜੇ ਵਿੱਚ ਲੈ ਗਈ ਖਿੱਚ ਕੇ। ਪਤਾ ਨਹੀਂ ਉਸਦੇ ਕੰਨ ਵਿੱਚ ਕੀ ਗੱਲ ਭਰੀ। ਕਹਿ ਰਹੀ ਸੀ, ਦੇਖ ਲੈ ਭਾਬੀ, ਤੇਰਾ ਤਾਂ ਆਪਣਾ ਪੁੱਤ, ਤੇਰੇ ਘਰ ਵਾਲਾ ਹੀ ਤੇਰੇ ਕਾਬੂ 'ਚ ਨਹੀਂ। ਕਿੰਨੀ ਛੋਟੀ ਐ। ਆਪਣੇ ਸ਼ਹਿਰ ਲਈ ਤਾਂ ਕੁੜੀਆਂ ਦੀ ਲੈ ਆਪਣੇ ਸਰੀਰ ਲਈ ਤਾਂ ਕੁੜੀਆਂ ਦੀ ਲਾਈਨ ਲੱਗੀ ਸੀ ਪਈ ਸੀ, ਗੱਡੀਆਂ, ਘੋੜੇ ਸਭ ਦੇਣ ਨੂੰ ਤਿਆਰ ਸੀ, ਪਰ ਤੇਰਾ ਘਰ ਵਾਲਾ ਤੇ ਤੇਰਾ ਪੁੱਤ ਨਾ ਤੇਰੇ ਜ਼ੋਰ ਨਹੀਂ ਚੱਲਦਾ। ਪਰ ਹਾਲੇ ਵੀ ਕੁਝ ਨਹੀਂ ਵਿਗੜਿਆ। ਮੇਰੀ ਮੰਨੀਂ ਤਾਂ ਆਪਣੇ ਘਰ ਵਾਲੇ ਦੇ ਆਪਣੇ ਪੁੱਤ ਦੇ ਸਾਹਮਣੇ ਚੰਗੀ ਬਣ, ਪਰ ਉਸਦੀ ਪਿੱਠ ਪਿੱਛੋਂ ਇਸ ਪ੍ਰੀਤੋ ਦਾ ਜੀਣਾ ਦੁੱਭਰ ਕਰ ਦੇ। ਇਸ ਨੂੰ ਇੰਨਾ ਤੰਗ ਕਰ ਕਿ ਉਹ ਇੱਥੋਂ ਚਲੀ ਜਾਵੇ, ਜਾਣ ਲਈ ਮਜਬੂਰ ਹੋ ਜੇ, ਆਪ ਹੀ ਤਿਆਰ ਹੋ ਜਾਵੇ ਜਾਵੇ। ਵੈਸੇ ਵੀ ਲਵ ਮੈਰਿਜ ਜ਼ਿਆਦਾ ਦੇਰ ਟਿਕਦੀ ਨਹੀਂ ਕਿੱਥੇ ਹੈ। ਜਦ ਉਹ ਆਪ ਹੀ ਘਰ ਛੱਡ ਕੇ ਚਲੀ ਜਾਊਗੀ ਤਾਂ ਫਿਰ ਸੁਰੇਸ਼ ਵੀ ਉਸਨੂੰ ਦੁਬਾਰਾ ਮਨਾ ਕੇ ਨਹੀਂ ਲਿਆਊਗਾ। ਸਿੱਧੀ ਜਿਹੀ ਗੱਲ ਹੈ, ਦੋਨਾਂ ਵਿੱਚ ਅਣਬਣ ਹੁੰਦੀ ਜਾਊਗੀ। ਇੱਕ ਨਾ ਇੱਕ ਦਿਨ ਰਿਸ਼ਤਾ ਟੁੱਟ ਹੀ ਜਾਊਗਾ। ਇਹ ਗੱਲ ਸੁਰੇਸ਼ ਦੀ ਭੂਆ ਸੁਰੇਸ਼ ਦੀ ਮਾਂ ਨੂੰ ਕਹਿ ਰਹੀ ਸੀ। ਸਹੀ ਸਮਾਂ ਦੇਖ ਕੇ ਫਿਰ ਆਪਾਂ ਸੁਰੇਸ਼ ਦਾ ਵਿਆਹ ਕਿਤੇ ਹੋਰ ਕਰ ਦੇਵਾਂਗੇ। ਹੁਣ ਸਭ ਕੁਝ ਤੇ ਤੇਰੇ ਉੱਤੇ ਆ। ਉਸ ਨੇ ਤਾਂ ਛਿੰਦੋ ਦੇ ਕੰਨ ਭਰ ਦਿੱਤੇ। ਛਿੰਦੋ ਨੂੰ ਵੀ ਆਪਣੀ ਨਣਦ ਦੀਆਂ ਗੱਲਾਂ ਸਹੀ ਲੱਗ ਰਹੀਆਂ ਸੀ। ਹੁਣ ਉਸ ਦਾ ਪੂਰਾ ਧਿਆਨ ਆਪਣੀ ਨੂੰਹ ਦੇ ਉੱਤੇ ਸੀ ਤੇ ਦਿਲ ਵਿੱਚ ਇੱਕ ਆਸ਼ ਸੀ ਕਿ ਲਵ ਮਿਰਚਾਂ ਜ਼ਿਆਦਾ ਦਿਨ ਤੱਕ ਟਿਕਦੀ ਨਹੀਂ। ਬਸ ਇਸੇ ਉਮੀਦ ਨਾਲ ਸੰਤੋਸ਼।